ਸੋ ਦੋਸਤੋ, ਇਸ ਵਕਤ ਅਸੀਂ ਮੌਜੂਦ ਹਾਂ ਜੀ ਗੁਰਦੁਆਰਾ ਰਾੜਾ ਸਾਹਿਬ ਜਰਗ, ਜਿੱਥੇ ਸੰਤ ਮਹਾਂਪੁਰਸ਼ ਬਾਬਾ ਈਸਰ ਸਿੰਘ ਜੀ ਦੀ ਉਣੰਜਵੀਂ ਸਾਲਾਨਾ ਬਰਸੀ ਸੰਬੰਧੀ ਜਿਹੜੇ ਧਾਰਮਿਕ ਸਮਾਗਮ ਕਰਵਾਏ ਜਾ ਰਹੇ ਨੇ। ਸੋ ਕੁਝ ਬਾਹਰੀ ਦ੍ਰਿਸ਼ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਦੂਸਰਾ ਦੀਵਾਨ ਆ ਜੀ, ਤੇਈ ਅਗਸਤ ਦੋ ਹਜ਼ਾਰ ਚੌਵੀ। ਸੋ ਵੀਡੀਓ ਨੂੰ ਪੂਰੀ ਦੇਖਿਓ। ਸੋ ਕੋਸ਼ਿਸ਼ ਕਰਾਂਗੇ ਲਗਭਗ ਜਿੰਨੇ ਵੀ ਦੀਵਾਨ ਛੱਬੀ ਤਰੀਕ ਤੱਕ ਲੱਗਣੇ ਨੇ, ਉਹਨਾਂ ਦੀ ਜੋ ਵੀ ਰੂਪਰੇਖਾ, ਹੋਰ ਵੀ ਗਤੀਵਿਧੀਆਂ ਤੁਹਾਨੂੰ ਇਸੇ ਚੈਨਲ ਤੇ ਅਸੀਂ ਦਿਖਾਉਂਦੇ ਰਹਾਂਗੇ। ਸੋ ਜੇਕਰ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਜੋ ਹਰ ਇੱਕ ਪ੍ਰਕਾਰ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਉਹਨਾਂ ਨੂੰ ਬੜੀ ਹੀ ਆਸਾਨੀ ਨਾਲ ਤੁਸੀਂ ਦੇਖ ਸਕੋ। ਸੋ ਸੰਗਤਾਂ ਆ ਰਹੀਆਂ ਨੇ ਟਰਾਲੀਆਂ ਦੇ ਵਿੱਚ, ਤੇ ਵੱਡੀ ਗਿਣਤੀ ਦੇ ਵਿੱਚ ਅੱਜ ਕਾਫੀ ਜ਼ਿਆਦਾ ਜਿਹੜਾ ਰਸ਼ ਆ ਉਹ ਦਿਖ ਰਿਹਾ ਕੱਲ੍ਹ ਦੇ ਮੁਕਾਬਲੇ। ਸੋ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ ਕੁਝ ਬਾਹਰੀ ਦ੍ਰਿਸ਼। ਸੋ ਇੱਥੇ ਵੀ ਸੰਗਤਾਂ ਵੱਲੋਂ ਬੂਟਿਆਂ ਦਾ ਜਿਹੜਾ ਲੰਗਰ ਆ ਉਹ ਲਗਾਇਆ ਜਾ ਰਿਹਾ, ਜਿੱਥੇ ਤੁਸੀਂ ਫ੍ਰੀ ਦੇ ਵਿੱਚ ਜਿਹੜੇ ਫਲਦਾਰ ਸ਼ਾਨਦਾਰ ਬੂਟੇ ਨੇ ਉਹ ਲਿਜਾ ਕੇ ਲੋੜਵੰਦ ਥਾਵਾਂ ਦੇ ਉੱਤੇ ਤੁਸੀਂ ਲਾ ਸਕਦੇ ਹੋ ਜੀ। ਸੋ ਇੱਕ ਖੂਬਸੂਰਤ ਸ਼ਾਨਦਾਰ ਦ੍ਰਿਸ਼ ਦਰਬਾਰ ਸਾਹਿਬ ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਜਰਗ। ਸੋ ਬਹੁਤ ਹੀ ਮਨਮੋਹਕ ਦ੍ਰਿਸ਼, ਸ਼ਬਦ ਕੀਰਤਨ ਵਿਖਿਆਨ ਹੁੰਦਾ ਹੋਇਆ।
ਸੋ ਇੱਕ ਖੂਬਸੂਰਤ ਸ਼ਾਨਦਾਰ ਤਸਵੀਰ ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਜਰਗ ਜੀ।
ਕੱਲ ਬਾਹਰ ਲੱਗਿਆ ਸੀ, ਕੱਲ ਬਾਹਰ ਸੀ।
ਸੋ ਉੱਥੇ ਤੁਸੀਂ ਵੇਖ ਸਕਦੇ ਹੋ ਕਿ ਜਿਹੜੀਆਂ ਸੰਗਤਾਂ ਨੇ ਇੱਥੇ ਬਰਤਨਾਂ ਦੀਆਂ, ਲੰਗਰਾਂ ਦੀਆਂ ਸੇਵਾ ਕਰਦੀਆਂ ਹੋਈਆਂ। ਸੋ ਇੱਥੇ ਵੀ ਜਿਹੜੀਆਂ ਸੰਗਤਾਂ ਨੇ ਜੀ, ਤੁਸੀਂ ਵੇਖ ਸਕਦੇ ਹੋ ਕਿ ਪ੍ਰਸ਼ਾਦੇ ਲਾਉਣ ਦੀ ਜੋ ਸੇਵਾ ਨੇ ਉਹ ਕਰ ਰਹੀਆਂ ਨੇ। ਸੋ ਇੱਥੇ ਆ ਜੀ ਜੋ ਜਿਹੜੀ ਭਾਪ ਦੁਆਰਾ, ਭਾਪ ਭੱਠੀ ਦੁਆਰਾ ਜਿਹੜਾ ਲੰਗਰ ਆ ਉਹ ਜਿਹੜਾ ਉਰੇ ਤਿਆਰ ਕੀਤਾ ਜਾਂਦਾ ਜੀ। ਸੋ ਹੁਣ ਤੁਹਾਨੂੰ ਦਿਖਾਉਂਦੇ ਆ ਜੀ ਬਾਬਾ ਭੁਪਿੰਦਰ ਸਿੰਘ ਜੀ ਮੁੱਖ ਸੇਵਾਦਾਰ ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਜਰਗ ਤੇ ਨਿਵਾਸ ਸਥਾਨ। ਸੋ ਸੋ ਇਸੇ ਪ੍ਰਕਾਰ ਅਸੀਂ ਤੁਹਾਨੂੰ ਲਗਭਗ ਛੱਬੀ ਤਰੀਕ ਤੱਕ ਜਿੰਨੇ ਵੀ ਜਿਹੜੇ ਦੀਵਾਨ ਲੱਗਣੇ ਨੇ ਰਾੜਾ ਸਾਹਿਬ ਜਰਗ ਵਿਖੇ, ਇਸੇ ਤਰ੍ਹਾਂ ਅਸੀਂ ਤੁਹਾਨੂੰ ਚੈਨਲ ਤੇ ਦਿਖਾਉਂਦੇ ਰਵਾਂਗੇ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਜੋ ਤੁਸੀਂ ਦੂਰ ਦਰਾਡੇ ਦੇਸ਼ ਵਿਦੇਸ਼ ਵਿੱਚ ਬੈਠੇ ਹੋਏ ਵੀ ਇਹਨਾਂ ਸਾਰੇ ਦੀਵਾਨਾਂ ਦਾ ਘਰੇ ਬੈਠ ਕੇ ਆਨੰਦ ਮਾਣ ਸਕੋ। ਸੋ
ਤਨ ਸੋ
ਸੋ ਦਰਸ਼ਨ ਕਰੋ ਜੀ ਕੋਠੀ ਸੰਤ ਬਾਬਾ ਮਹਿੰਦਰ ਸਿੰਘ ਜੀ।
ਲਾਜ ਤਾਂ ਕੋਈ ਨਾ ਬੁਝੈ ਜੀਵਾ ਪ੍ਰਿਯ ਤੁਮ ਕਦੇ ਨਾ ਕਹਿ
ਸੋ ਹੁਣ ਦਿਓ ਜੀ ਸੰਗਤ ਜੀ ਇਜਾਜ਼ਤ, ਮਿਲਾਂਗੇ ਫਿਰ ਕੱਲ੍ਹ ਨੂੰ ਚੌਵੀ ਤਰੀਕ ਵਾਲੇ ਦੀਵਾਨ ਨੂੰ ਦਿਖਾਵਾਂਗੇ ਇਸ ਤਰ੍ਹਾਂ ਕੁਝ ਬਾਹਰੀ ਦ੍ਰਿਸ਼। ਤੇ ਜਦ ਤੱਕ ਸਾਡੇ ਨਾਲ ਤੁਸੀਂ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਜੋ ਤੁਸੀਂ ਇਸੇ ਤਰ੍ਹਾਂ ਦੀਆਂ ਜਿਹੜੀਆਂ ਹੋਰ ਵੀ ਗਤੀਵਿਧੀਆਂ ਨੇ ਉਹਨਾਂ ਨੂੰ ਤੁਸੀਂ ਆਸਾਨੀ ਦੇ ਨਾਲ ਦੇਖ ਸਕੋ। ਧੰਨਵਾਦ ਜੀ, ਸ਼ੁਕਰੀਆ। ਸੋ ਮਿਲਦੇ ਹਾਂ ਜੀ ਫਿਰ ਕੱਲ੍ਹ ਦੇ ਦੀਵਾਨ ਉੱਤੇ।